ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਰਵਨੀਤ ਸਿੰਘ ਬਿੱਟੂ ਜਿਹੜੇ ਹਾਲ ਹੀ ਦੇ ਵਿੱਚ ਕੇਂਦਰੀ ਰਾਜ ਮੰਤਰੀ ਬਣੇ ਨੇ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇੱਕ ਅੰਗਰੇਜ਼ੀ ਮੀਡੀਆ ਨੂੰ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਦੀ ਕੋਈ ਪਾਲਿਸੀ ਜਾਂ ਕੋਈ ਯੋਜਨਾ ਕੇਂਦਰ ਸਰਕਾਰ ਲਿਆਉਂਦੀ ਔਰ ਇਹਨਾਂ ਨੂੰ ਰਿਹਾ ਕਰਦੀ ਹੈ ਤੇ ਉਹ ਇਸ ਦਾ ਵਿਰੋਧ ਨਹੀਂ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਬਕਾਇਦਾ ਆਪਣੇ ਘਰਦਿਆਂ ਨਾਲ ਵੀ ਉਹਨਾਂ ਨੇ ਗੱਲ ਕਰ ਲਈ ਹੈ ਔਰ ਘਰਦਿਆਂ ਨਾਲ ਗੱਲ ਕਰਨ ਤੋਂ ਬਾਅਦ ਵੀ ਉਹਨਾਂ ਨੇ ਇਹ ਕਿਹਾ ਕਿ ਮੇਰੇ ਘਰਦੇ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕਰਨਗੇ। ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜ ਰਹੇ ਨੇ ਐਸਜੀਪੀਸੀ ਦੇ ਬਹੁਤ ਸੀਨੀਅਰ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਬਿਆਨ ਨੂੰ ਉਹ ਕਿਵੇਂ ਦੇਖਦੇ ਨੇ। ਜੀ ਜੀ ਗਰੇਵਾਲ ਸਾਹਿਬ, ਹੈਲੋ ਹੈਲੋ ਹੈਲੋ। ਸ਼ਾਇਦ ਉਹਨਾਂ ਨਾਲ ਇਸ ਵੇਲੇ ਸਾਡਾ ਸੰਪਰਕ ਨਹੀਂ ਹੋ ਪਾ ਰਿਹਾ, ਲੇਕਿਨ ਮੈਂ ਦੁਬਾਰਾ ਟਰਾਈ ਕਰਨ ਦੀ ਕੋਸ਼ਿਸ਼ ਕਰਦਾ। ਇਹ ਰਵਨੀਤ ਸਿੰਘ ਬਿੱਟੂ ਦਾ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਇੱਕ ਵੱਡਾ ਬਿਆਨ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਜਦ ਕਿ ਉਹ ਪਹਿਲਾਂ ਇਸ ਚੀਜ਼ ਦਾ ਲਗਾਤਾਰ ਵਿਰੋਧ ਕਰਦੇ ਰਹੇ ਨੇ, ਜਦੋਂ ਵੀ ਇਹੋ ਜਿਹੀ ਕੋਈ ਗੱਲ ਉੱਠਦੀ ਜਾਂ ਕੋਈ ਬਿਆਨ ਆਉਂਦਾ ਸੀਗਾ। ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜ ਰਹੇ ਨੇ ਇਸ ਬਿਆਨ ਬਾਰੇ, ਬਿੱਟੂ ਦੇ ਇਸ ਬਿਆਨ ਬਾਰੇ। ਅਸੀਂ ਇੱਕ ਸੀਨੀਅਰ ਮੈਂਬਰ ਨੇ ਐਸਜੀਪੀਸੀ ਦੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨਾਲ ਗੱਲ ਕਰਦੇ ਹਾਂ, ਸੀਨੀਅਰ ਧਾਰਮਿਕ ਆਗੂ ਨੇ, ਉਹ ਕੀ ਕਹਿੰਦੇ ਨੇ ਇਸ ਮਾਮਲੇ 'ਚ। ਹਾਂਜੀ ਗਰੇਵਾਲ ਸਾਹਿਬ, ਤੁਸੀਂ ਦੱਸੋ ਕਿ ਜਿਹੜੇ Ravneet Bittu ਨੇ ਇੱਕ ਬਿਆਨ ਦਿੱਤਾ ਹੈ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ ਤੇ ਉਹਨਾਂ ਨੂੰ ਇਸ ਤੇ ਕੋਈ ਇਤਰਾਜ਼ ਨਹੀਂ ਹੋਏਗਾ, ਉਹ ਕੋਈ ਵਿਰੋਧ ਨਹੀਂ ਕਰਨਗੇ।
ਦੇਖੋ ਜੀ, Ravneet Bittu ਦੀ ਕਹੇ ਹੋਏ ਬਿਆਨ ਤੇ ਕੋਈ ਇਤਬਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਅੱਗੇ ਵੀ ਦੋ ਤਿੰਨ ਵਾਰ ਦੇ ਚੁੱਕੇ ਆ ਸੋ ਜਦੋਂ ਲੋੜ ਹੁੰਦੀ ਆ ਉਦੋਂ ਇਹ ਬੇਅੰਤ ਸਿੰਘ ਦੇ ਵਾਰਸ ਬਣ ਜਾਂਦੇ ਆ।
ਜੀ। ਹੂੰ
ਹੁਣ ਲੋੜ ਖਤਮ ਹੋ ਗਈ ਆ, ਇਲੈਕਸ਼ਨ ਹਾਰ ਚੁੱਕੇ ਆ, bjp ਨੇ ਵੇਖ ਲਿਆ ਕਿ ਪੰਜਾਬ ਦੇ ਅੰਦਰ ਹਾਲਾਤ ਕੀ ਆ, ਤੇ ਹੁਣ ਉਹ ਇਸ ਤਰ੍ਹਾਂ।
ਹੈਲੋ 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 ਹੈਲੋ, ਉਹਨਾਂ ਨਾਲ ਸਾਡਾ ਸੰਪਰਕ ਨਹੀਂ ਹੋ ਪਾ ਰਿਹਾ, ਲੇਕਿਨ ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿ ਰਹੇ ਹੈ ਕਿ ਅਜਿਹੇ ਬਿਆਨ ਪਹਿਲਾਂ ਵੀ ਬਿੱਟੂ ਦਿੰਦੇ ਰਹੇ ਨੇ, ਲੇਕਿਨ ਇਹ ਬਿੱਟੂ ਦਾ ਵੱਡਾਪਨ, ਜਿਹੜਾ ਵੱਡਾ ਦਿਲ ਕਿਹਾ ਜਾ ਸਕਦਾ ਹੈ, ਕਿਉਂਕਿ ਜਦੋਂ ਵੀ ਕੋਈ ਲੀਡਰ ਕੇਂਦਰੀ ਮੰਤਰੀ ਬਣ ਜਾਂਦਾ ਹੈ ਤੇ ਉਹਦਾ ਦਾਇਰਾ ਬਹੁਤ ਵੱਡਾ ਹੋ ਜਾਂਦਾ ਹੈ, ਉਹ ਇੱਕ ਸੀਮਿਤ ਦਾਇਰੇ ਤੋਂ ਨਿਕਲ ਕੇ ਵੱਡੇ ਦਾਇਰੇ 'ਚ ਚਲੇ ਜਾਂਦਾ, ਯਾਨੀ ਦੇਸ਼ ਭਰ ਦੇ ਵਿੱਚ ਹੁਣ ਉਹਨਾਂ ਨੇ ਆਪਣਾ ਰੁਤਬਾ ਦੇਖਣਾ ਹੈ ਕਿ ਉਹਨਾਂ ਦਾ ਇੱਕ ਬਿਆਨ ਦੇਸ਼ ਭਰ 'ਚ ਕਿਹੋ ਜਿਹੀ ਛਾਪ ਛੱਡਦਾ ਹੈ। ਇਸ ਕਰਕੇ ਉਹਨਾਂ ਨੇ Ravneet Bittu ਨੇ ਇਹ ਕਿਹਾ ਹੈ ਕਿ ਜੇਕਰ ਕੇਂਦਰ ਸਰਕਾਰ ਦੀ ਕੋਈ ਯੋਜਨਾ ਹੈਗੀ ਹੈ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ, ਤੇ ਉਹ ਇਸ ਮਾਮਲੇ 'ਚ ਵਿਰੋਧ ਨਹੀਂ ਕਰਨਗੇ। ਜਦਕਿ ਪਹਿਲਾਂ ਉਹ ਲਗਾਤਾਰ ਜਦੋਂ ਵੀ ਕੋਈ ਅਜਿਹਾ ਬਿਆਨ ਆਉਂਦਾ ਸੀ ਜਾਂ ਕੋਈ ਇਹੋ ਜਿਹੀ ਸਕੀਮ ਆਉਂਦੀ ਸੀ ਤਾਂ ਉਹ ਇਸ ਦਾ ਵਿਰੋਧ ਕਰਦੇ ਸੀਗੇ। ਹੁਣ ਉਹ ਕਹਿੰਦੇ ਪਏ ਆ ਕਿ ਇਸ ਕਿ ਉਹ ਉਹਨਾਂ ਦਾ ਪਰਿਵਾਰ ਇਸ ਮਾਮਲੇ ਦਾ ਕੋਈ ਵਿਰੋਧ ਨਹੀਂ ਕਰੇਗਾ ਜੇਕਰ ਰਾਜੋਆਣਾ ਜਾਂ ਹੋਰ ਬੰਦੀ ਸਿੰਘਾਂ ਨੂੰ ਛੱਡਿਆ ਜਾਂਦਾ ਹੈ। ਤੇ ਇਹ ਉਹ ਕਹਿੰਦੇ ਕਿ ਹੁਣ ਸਮਾਂ ਜਿਹੜਾ ਹੈ ਉਹ ਅੱਗੇ ਵਧਣ ਦਾ ਹੈ, ਨਾ ਕਿ ਇਸ ਤਰ੍ਹਾਂ ਦੀ ਗੱਲਾਂ ਸੋਚਣ ਦਾ। ਪੰਜਾਬ ਨੂੰ ਅੱਗੇ ਲੈ ਕੇ ਜਾਣ ਦਾ ਇਹ ਸਮਾਂ ਹੈ ਤੇ ਇਸ ਵੇਲੇ ਉਹਨਾਂ ਨੂੰ ਮੌਕਾ ਮਿਲਿਆ ਹੈ। ਕੇਂਦਰ ਸਰਕਾਰ ਦੇ ਵਿੱਚ ਵੱਡਾ ਅਹੁਦਾ, ਦੋ ਵੱਡੇ ਅਹੁਦੇ ਦਿੱਤੇ ਗਏ ਆ ਉਹਨਾਂ ਨੂੰ, ਰਾਜ ਮੰਤਰੀ ਬਣਾਇਆ ਗਿਆ, ਦੋ ਵੱਡੇ ਵਿਭਾਗ ਦਿੱਤੇ ਗਏ ਆ ਤੇ ਉਹ ਚਾਹੁਣ ਤਾਂ ਹੁਣ ਪੰਜਾਬ ਦੀ ਤਰੱਕੀ ਦੇ ਜਿਹੜਾ ਪੰਜਾਬ ਦੀ ਤਰੱਕੀ ਦੇ ਵਿੱਚ ਵਾਧੇ ਦੇ ਦੇ ਲਈ ਉਹ ਕੋਸ਼ਿਸ਼ ਕਰ ਸਕਦੇ ਆ। ਇਸੇ ਕਰਕੇ ਉਹਨਾਂ ਨੇ ਸ਼ਾਇਦ ਵੱਡਾ ਦਿਲ ਕਰਦੇ ਹੋਏ ਇਹ ਕਿਹਾ ਕਿ ਜੇਕਰ ਕੇਂਦਰ ਸਰਕਾਰ ਦੀ ਕੋਈ ਯੋਜਨਾ ਹੈ ਬੰਦੀ ਸਿੰਘਾਂ ਨੂੰ ਛੱਡਣ ਦੀ ਤਾਂ ਉਹ ਇਸ ਦਾ ਵਿਰੋਧ ਨਹੀਂ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਆਪਣੇ ਪਰਿਵਾਰ 'ਚ ਬੈਠ ਕੇ ਇਸ ਦੀ ਗੱਲ ਕੀਤੀ ਹੈ ਔਰ ਇਹ ਕਿਹਾ ਕਿ ਸਾਨੂੰ ਹੁਣ ਇਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਇਸ ਕਰਕੇ ਉਹ ਇਸ ਚੀਜ਼ ਦਾ ਵਿਰੋਧ ਨਹੀਂ ਕਰਨਗੇ, ਨਾ ਹੀ ਉਹਨਾਂ ਦਾ ਪਰਿਵਾਰ ਇਸ ਗੱਲ ਦਾ ਵਿਰੋਧ ਕਰੇਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।